ਅਸੀਂ ਜਦੋਂ ਆਂਦੇ ਨਾ, ਮਨ ਘਰੋਂ ਦੀ ਭਾਰੀ ਭਾਰੀ ਲੈ ਕੇ ਆਂਦੇ, ਜਦੋਂ ਇੱਥੇ ਆਂਦੇ ਨਾ, ਮਨ ਬਿਲਕੁਲ ਹਲਕਾ ਹੋ ਜਾਂਦਾ। ਮਤਲਬ ਤੁਸੀਂ ਮੰਨੋ ਕਿ ਜਿੰਨੀ ਦੁੱਖ ਤਕਲੀਫ ਨਾ ਅਸੀਂ ਦੂਰ, ਮਤਲਬ ਉੱਥੋਂ ਦੀ ਹੋ ਜਾਂਦੀ ਹੈ ਸਾਡੀ।
ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਤੁਸੀਂ ਕਹਿ ਰਹੇ ਹੋ ਵੀ ਤੁਹਾਨੂੰ ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ, ਤੇ ਕੀ ਜੀਵਨ ਦੇ ਵਿੱਚ ਫਰਕ ਵੇਖਣ ਨੂੰ ਮਿਲਿਆ ਵੀ ਜਦੋਂ ਇੱਥੇ ਨਹੀਂ ਸੀ ਆਉਂਦੇ ਤੇ ਜਦੋਂ ਇੱਥੇ ਆਉਣਾ ਸ਼ੁਰੂ ਕਰਤਾ?
ਜੀਵਨ ਵਿੱਚ ਤਾਂ ਸਾਡੇ ਵਿੱਚ ਬਹੁਤ ਮੁਸ਼ਕਿਲ ਸੀ। ਜਿਸ ਤਰ੍ਹਾਂ ਮੇਰੇ ਹਸਬੰਡ ਨੂੰ ਹੈਗਾ ਜ਼ੋਮੈਟੋ ਚਲਾਉਂਦੇ ਸੀ ਤੇ ਸਾਡਾ ਕੋਈ ਕੰਮ ਨਹੀਂ ਬਣਦਾ ਸੀ। ਕਾਫੀ ਵਾਰੀ ਬਾਹਰ ਦੇ ਵਿੱਚ ਅਪਲਾਈ ਕੀਤਾ, ਏਜੰਟ ਨੇ ਪੈਸੇ ਖਾ ਲਏ ਤੇ ਫਿਰ ਕਿਸੇ ਨੇ ਸਾਨੂੰ ਦੱਸਿਆ ਕਿ ਤੁਸੀਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਤੁਸੀਂ ਆਓ, ਉੱਥੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਏਗੀ। ਤੇ ਅਸੀਂ ਜਦੋਂ ਪਹਿਲੀ ਵਾਰ ਆਏ ਤੇ ਮੇਰੇ ਹਸਬੰਡ ਦਾ ਬਾਹਰ ਦਾ ਵੀਜ਼ਾ ਲੱਗ ਗਿਆ ਤੇ ਮੇਰੇ ਹਸਬੰਡ ਨੇ ਇਹੀ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਸੀ ਕਿ ਬਾਬਾ ਜੀ, ਕਿ ਮੇਰੇ ਪੰਜ ਚੌਕੀਆਂ ਭਰੀ ਜਾਵੇ, ਉਹਦੇ ਬਾਅਦ ਮੈਂ ਜਾਵਾਂ। ਤੇ ਪਰਮਾਤਮਾ ਨੇ ਪੰਜਵੀਂ ਚੌਕੀ ਵਿੱਚ ਮੇਰੇ ਹਸਬੰਡ ਬਾਹਰ ਚਲੇ ਗਏ, ਇੱਥੇ ਆਪਣੀ ਹਾਜ਼ਰੀ ਲਵਾ ਕੇ।
ਤੇ ਹੂੰ
ਤੇ ਬਹੁਤ ਖੁਸ਼ੀ ਆਉਂਦੀ ਜਦੋਂ ਇੱਥੇ ਆਉਂਦੇ ਨਾ, ਅਸੀਂ ਆਪਣੇ ਬੱਚਿਆਂ ਨੂੰ ਭੁੱਲ ਜਾਂਦੇ ਆ ਕਿ ਜਦੋਂ ਇੱਥੇ ਆਉਂਦੇ ਆ, ਸੰਗਤ ਵਿੱਚ ਅਸੀਂ ਆਪਣੇ ਭੈਣ ਭਰਾ ਨੂੰ ਸਭ ਮੰਨਦੇ। ਤੇ ਮੰਨ ਲਓ ਕਿ ਮੇਰੇ ਪੇਰੈਂਟਸ ਨਹੀਂ ਆਉਂਦੇ, ਇੱਥੇ ਆਉਂਦੀ ਨਾ ਤੇ ਇਹ ਲੱਗਦਾ ਮੈਂ ਜਿਸ ਆਪਣੇ ਪਾਪਾ ਦੇ ਘਰ ਆਈ, ਜਿਸ ਬਾਪੂ ਦੇ ਘਰ ਆਈ, ਤੇ ਮਨ ਆਪਣਾ ਦੁੱਖ ਕਾਫੀ ਆਉਂਦੀ ਹੈ ਕਿ ਮੈਂ ਆਹ ਸਵਾਲ ਕਰਾਂਗਾ, ਪਰ ਉਹ ਸਭ ਜਾਣੀ ਜਾਣ ਹੈ ਕਿ ਸਭ ਕੁਛ ਆਪ ਪਤਾ ਚੱਲ ਜਾਂਦਾ ਕਿ ਉਹਨਾਂ ਨੂੰ ਕਿ ਇਹ ਬੱਚੇ ਨੂੰ ਕੀ ਚਾਹੀਦਾ ਤੇ ਕੀ ਨਹੀਂ ਚਾਹੀਦਾ।
ਹੂੰ
ਤੇ
ਤੁਸੀਂ ਜਿੱਦਾਂ ਦੱਸਿਆ ਵੀ ਐਦਾਂ ਲੱਗਦਾ ਵੀ ਜਦੋਂ ਇੱਥੇ ਆਉਂਦੇ ਹੋ ਪੇਕੇ ਘਰ ਵਰਗਾ ਲੱਗਦਾ ਹਨਾ।
ਹਾਂਜੀ, ਹਾਂਜੀ।
ਤੇ ਫਿਰ ਜਦੋਂ ਇੱਥੇ ਆਉਂਦੇ ਹੋ, ਮੀਨਸ ਉੱਥੇ ਬੈਠ ਕੇ ਪਾਠ ਕਰਦੇ ਹੋ, ਸਿਮਰਨ ਕਰਦੇ ਹੋ, ਨਾਮ ਜਪਦੇ ਹੋ ਹਨਾ, ਤੇ ਕਿਹੋ ਜਿਹਾ ਮਹਿਸੂਸ ਹੁੰਦਾ ਵੀ ਇੱਕ ਕਹਿ ਲਓ ਐਂ ਲੱਗਦਾ ਵੀ ਬਾਬਾ ਜੀ ਨਾਲ ਹੀ ਬੈਠੇ ਨੇ ਹਨਾ?
ਹਾਂਜੀ, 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 ਇਹ ਤਾਂ ਹਕੀਕਤ ਹੈ ਕਿ ਬਾਬਾ ਜੀ ਤੁਸੀਂ ਸਾਕਸ਼ਾਤ ਇੱਥੇ ਬੈਠੇ ਹੁੰਦੇ, ਤੁਸੀਂ ਜਦੋਂ ਮਰਜ਼ੀ, ਇਹ ਗੁਰਦੁਆਰਾ ਸਾਹਿਬ ਹੈ, ਤੁਸੀਂ ਜਦੋਂ ਮਰਜ਼ੀ ਆਓ ਨਾ, ਅਤੇ ਮਤਲਬ ਸੰਗਤ ਹੁੰਦੀ ਜੀ ਆ ਤੇ ਪਾਠ ਵੀ ਕਰਦੀ ਆ, ਤੇ ਬਾਬਾ ਜੀ ਤਾਂ ਖੁਦ ਹਾਜ਼ਰ ਨਾਜ਼ਰ ਹੈਗੇ ਆ।
ਹੂੰ ਬਿਲਕੁਲ। ਹੂੰ
ਤੇ ਕੋਈ ਵੀ ਤੁਹਾਡੇ ਕੀਤਾ ਕਰਾਇਆ ਇੱਥੇ ਚੱਲਦਾ ਨਹੀਂ, ਜਿੱਥੇ ਬਾਬਾ ਜੀ ਆਪ ਖੜ ਗਏ ਨੇ ਉੱਥੇ ਕੀਤਾ ਕਰਾਇਆ। ਲੋਕੀ ਅੱਜ ਕੱਲ੍ਹ ਜਾਦੂ ਟੋਣੇ ਵਿੱਚ ਜ਼ਿਆਦਾ ਮੰਨਦੇ, ਪਰ ਅਸੀਂ ਇਹ ਚੀਜ਼ ਵਿੱਚ ਬਿਲਕੁਲ ਨਹੀਂ ਮੰਨਦੇ, ਕਿਉਂਕਿ ਅਸੀਂ ਇੱਕੋ ਦਾ ਆਸਰਾ ਫੜਿਆ ਬਾਬਾ ਦੀਪ ਸਿੰਘ ਜੀ ਦਾ, ਕਿ ਜੋ ਸ਼ਹੀਦਾਂ ਸਾਹਿਬ, ਸ਼ਹੀਦਾਂ ਸਿੰਘ ਹੈਗੇ ਆ, ਤੇ ਸਭ ਕੁਝ ਉਹਨੇ ਹੀ ਸਾਡਾ ਕਰਨਾ ਹੈ।
ਹੂੰ
ਤੇ ਸਾਡੀ ਜ਼ਿੰਦਗੀ ਦੀ ਡੋਰ ਅਸੀਂ ਉਹਨਾਂ ਦੇ ਹੱਥ ਵਿੱਚ ਹੀ ਦਿੱਤੀ ਆ, ਮੇਰੀ, ਮੇਰੇ ਬੱਚਿਆਂ ਦੀ, ਮੇਰੇ ਹਸਬੰਡ, ਜੋ ਜਿੱਥੇ ਉਹਨੇ ਲੈ ਕੇ ਜਾਣਾ ਉਹਨੇ ਆਪ ਹੀ ਲੈ ਜਾਣਾ। ਤਾਂ ਅਸੀਂ
ਤੇ ਤੁਹਾਡੇ ਹਾਂ ਮੀਨਸ ਹੁਣ ਬੱਚੇ ਵੀ ਨਾਲ ਆਉਂਦੇ ਨੇ ਇੱਥੇ
ਹਾਂਜੀ, ਹਾਂਜੀ, ਮੇਰੇ ਬੱਚੇ ਵੀ ਆਉਂਦੇ, ਬੇਟੀ ਬੇਟੀ।
ਤੇ ਸੇਵਾ ਵੀ ਕਰਦੇ ਨੇ ਨਾਲ ਫਿਰ?
ਹਾਂਜੀ, ਹਾਂਜੀ, ਸੇਵਾ ਵੀ ਕਰਦੇ ਤੇ ਸਾਡੇ ਹਰ ਬੁੱਧਵਾਰ ਲੰਗਰ ਵੀ ਲੱਗਦਾ ਸੰਗਤ ਵੱਲੋਂ। ਅਸੀਂ ਸੰਗਤ ਵੱਲੋਂ ਪੈਸੇ ਇਕੱਠੇ ਕਰਕੇ ਅਸੀਂ ਲੰਗਰ ਲਾਉਂਦੇ ਬੁੱਧਵਾਰ ਨੂੰ।
ਹੂੰ
ਤੇ ਬਸ ਇੰਨਾ ਹੀ ਆ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰਨ ਜਾਂਦੇ ਨੇ?
ਅਸੀਂ ਅਸੀਂ ਇਹੀ ਕਹਿੰਦੇ ਕਿ ਜਿੰਨਾ ਹੋ ਸਕੇ ਤੁਸੀਂ ਬਾਣੀ ਦੇ ਨਾਲ ਜੁੜੋ ਤੇ ਪਰਮਾਤਮਾ ਦੇ ਨਾਲ ਆਓ, ਕਿ ਲੋਕੀ ਅੱਜ ਕੱਲ੍ਹ ਪੁੱਠੇ ਪਾਸੇ ਨੂੰ ਜਾਂਦੇ, ਟੂਣੇ ਟਾਮਣ ਵੱਲ ਜਾਂਦੇ। ਅਸੀਂ ਇਹ ਕਹਿੰਦੇ ਉਸ ਪਾਸੇ ਨਾ ਜਾਓ, ਤੁਸੀਂ ਬਾਣੀ ਵੱਲ ਆਓ, ਤੁਸੀਂ ਮਹਾਰਾਜ ਦੇ ਘਰ ਆਓ, ਕਿਉਂਕਿ ਜੋ ਵੀ ਹੋਏਗਾ ਨਾ ਤੁਹਾਡੀ ਮੁਰਾਦ ਇੱਥੇ ਹੀ ਪੂਰੀ ਹੋਣੀ ਹੈ।
ਬਿਲਕੁਲ ਬਿਲਕੁਲ।
ਤੇ ਅਸੀਂ ਇਹੀ ਕਹਿੰਦੇ ਜੋ ਅੱਜ ਦੇ ਬੱਚੇ ਹੈਗੇ ਜੋ ਗਲਤ ਪਾਸੇ ਨੂੰ ਜਾਂਦੇ, ਹੁਣ ਜਿਸ ਤਰ੍ਹਾਂ ਤੁਹਾਡੇ ਸਾਰੇ ਵੀਰ ਭਾਈਆਂ ਨੇ ਵੀਡੀਓ ਬਣਾ ਬਣਾ ਕੇ ਸਾਰਾ ਕੁਝ ਦੱਸਿਆ ਕਿ ਬਾਬਾ ਦੀਪ ਸਿੰਘ ਦੇ ਕਿੰਨਾ ਮਹੱਤਵ ਹੈਗਾ, ਤੇ ਅੱਜ ਕੱਲ੍ਹ ਦੀ ਜਨਰੇਸ਼ਨ ਆਂਦੀ ਤੇ ਸੇਵਾ ਵੀ ਕਰਦੀ, ਤੇ ਜੋ ਗਲਤ ਪਾਸੇ ਨੂੰ ਜਾਂਦੀ ਹੈ ਜਿਸੇ ਨਸ਼ੇ ਵੱਲ, ਉੱਥੇ ਹੁਣ ਘੱਟ ਜਾਂਦੀ ਤੇ ਸੇਵਾ ਵਿੱਚ ਜਾਂਦੀ। ਗੁਰੂ ਘਰ ਪਾਠ ਵੀ ਬੱਚੇ ਕਰਦੇ ਤੇ ਸੇਵਾ ਵੀ ਕਰਦੇ।